ਤਨ ਧਨ ਸੰਪੈ ਸੁਖ ਦਿਓ।
ਹਰਿ ਚਰਨੀ ਕੈ ਭਾਵਾ।
ਕਹੋ ਨਾਨਕ ਸੁਨ ਰੇ ਮਨਾ।
ਸਿਮਰਤ ਕਾਹੇ ਨਾਮਾ।
ਸਭ ਸੁਖ ਦਾਤਾ ਰਾਮ ਹੈ।
ਦੋਸਰ ਨਾਹਿ ਕੋਏ।
ਕਹੋ ਨਾਨਕ ਸੁਨ ਰੇ ਮਨਾ।
ਤੈ ਸਿਮਰਤ ਗਤ ਹੋਏ।
ਜਿ ਸਿਮਰਤ ਗਤ ਪਾਈਐ।
ਤੈ ਭਜ ਰੇ ਮੀਤਾ।
ਕਹੋ ਨਾਨਕ ਸੁਨ ਰੇ ਮਨਾ।
ਔਰ ਘਟਤ ਹੈ ਨੀ।
ਕੋਇ ਲਾਗੈ ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੈਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਈ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਇ ਸਹਾਇ। ਦਸਵਾਂ ਪਾਤਸ਼ਾਹ।
ਨੰਦ ਤੋਤੈ ਨਾਮੈ ਕੈ ਰੰਗ। ਪੁੰਨੀ ਪਾਪੀ ਆਪਣ ਨਾਹੀ, ਕਰ ਕਰ ਕਰਣਾ ਨਿਕਲੈ ਜਾਉ। ਆਪ ਦੇਵੀ ਜਾਤੇ ਹੀ ਕਾਉ, ਨਾਨਕ ਹੁਕਮੀ ਆਵੋ ਜਾਉ। ਦੀਨ ਆਪ ਦਇਆ ਦਾ ਦਾਨ, ਜੀ ਕੋ ਪਾਵੈ ਜਨ ਕਾ ਮਾਨ। ਸੋਹਣਿਆ
ਜੇ ਜੇ ਨੰਦਾ ਜੀ ਜੀਉ ਮੈਲੇ ਪਾਣੀ ਨਿਰਮਲ ਪਾਣੀ ਨਿਰਮਲ ਜੀਉ ਕੋ ਮੈਲੇ ਜੀਉ ਜਾਤੀ ਜੀਉ ਹਾਰਿਆ। ਇਹ ਜਿਸਾ ਬੱਚਾ ਰੋਗ ਮਤ ਮਨੋ ਵੇਸਾਰਿਆ ਵੇ ਬਾਵੈ ਨਾਮ ਉਚਾ ਪੰਜ ਸਿੰਘ ਨਾਨਕ ਪੂਰੇ ਨੇ ਮੀਤਾਂ ਲਿਆ। ਕਹਿ ਨਾਨਕ ਜਨ ਸੰਗ ਤਰਿਆ ਕੂੜੇ ਲਾਗੇ ਤੇ ਜਨਮ ਜੂਏ ਹਾਰਿਆ। ਨਿਰਮਲ ਪਾਣੀ ਨਿਰਮਲ ਪਾਣੀ।
ਦੇਸ਼ਾਂ ਵਿੱਚ ਵੱਡੇ ਦਾਤਾ ਜੀ, ਉਹਨਾਂ ਦੀ ਵੀ ਹਾਜ਼ਰੀ ਮਨਜ਼ੂਰ ਕਰਿਓ, ਸਲਾਮ ਦੁਆ ਮਨਜ਼ੂਰ ਕਰਿਓ। ਉਹਨਾਂ ਬੱਚਿਆਂ ਨੂੰ ਦੁੱਧ ਪੁੱਤ ਦਾ, ਰਿਜ਼ਕ ਦਾ, ਜੀਆਂ ਦਾ, ਕਾਰੋਬਾਰ ਦਾ, ਮਾਲਕ ਦਾ, ਫਸਲ ਫੜਦਾ, ਇੱਜ਼ਤਾਂ ਦਾ ਵਾਧਾ ਕਰਿਓ, ਕੱਚਿਆਂ ਨੂੰ ਪੱਕੇ ਕਰਿਓ। ਸਭ ਭੈਣਾਂ ਭਰਾਵਾਂ ਦੀਆਂ, ਮਾਪਿਆਂ, ਬਜ਼ੁਰਗਾਂ ਦੇ, ਬੱਚਿਆਂ ਦੀਆਂ, ਧਿਆਣੀਆਂ ਦੀਆਂ ਹਾਜ਼ਰੀਆਂ ਮਨਜ਼ੂਰ ਕਰੋ, ਸਲਾਮ ਦੁਆ ਮਨਜ਼ੂਰ ਕਰਿਓ। ਜੋ ਵੀ ਤੁਹਾਡੇ ਦਰਬਾਰ ਤੇ ਆਵੇ, ਲੱਗਾ ਆਵੇ, ਤੁੜਿਆ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਮਾਣ ਵਾਲੇ ਨੂੰ ਮਾਣ, ਜਹਾਜ਼ ਵਾਲੇ ਨੂੰ ਜਹਾਜ਼ ਬਖਸ਼ਿਓ। ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਿਓ, ਸਭ ਦੇ ਬੇੜੇ ਬੰਨੇ ਲਾਇਓ। ਦਾਤਾ ਜੀ, ਛਿੰਝ ਮਨਜ਼ੂਰ ਕਰਿਓ ਔਰ ਅਖਾੜੇ ਦੇ ਵਿੱਚ ਹਾਜ਼ਰ ਨਾਜ਼ਰ ਹੋਣਾ, ਆਪਦੇ ਪਹਿਲਵਾਨਾਂ ਤੇ, ਆਪਦੇ ਸੇਵਾਦਾਰਾਂ ਤੇ, ਆਪਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਤਰੱਕੀਆਂ ਬਖਸ਼ਣੀਆਂ, ਜੋ ਵੀ ਬੱਚਿਆਂ ਦੀਆਂ ਮਨੋਕਾਮਨਾ ਪੂਰੀਆਂ।
ਕੋਈ ਨਾ, ਇੱਥੇ ਡੱਬੀ ਡੱਬੀ
ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਰੱਖੜੀਆਂ ਤੇ ਚੜੇ, ਆਰਿਆਂ ਨਾਲ ਚਲਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਵੱਲ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਵੱਲ ਧਿਆਨ।
ਦਾ ਵੱਡਾ ਧੰਨਵਾਦ ਨੇ ਅੱਜ ਦੇ ਇਸ ਮੇਲੇ ਨੂੰ ਕਵਰਿੰਗ ਕੀਤਾ। ਕਾਲਾ ਪਹਿਲਵਾਨ ਜੀ ਰੁੜਕਾ ਕਲਾਂ ਵਾਲੇ ਵੀ ਪੁੱਜ ਗਏ ਹੈ। ਸੋਤਾ ਸਾਉਣ ਦਾ ਬਹੁਤ ਵੱਡਾ ਧੰਨਵਾਦ ਹੈ ਜਿਹੜੇ ਸਾਡੀ ਛੋਟੀ ਜਿਹੀ
ਸਮੁੱਚੀ ਪੰਚਾਇਤ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਧੰਨ ਸਨਮਾਨ ਕੀਤਾ ਜਾਂਦਾ ਹੈ ਜੀ। ਵਾਹ ਜੀ ਵਾਹ। ਗੁਰਮੀਤ ਸਿੰਘ ਜੀ ਐਸਐਚਓ ਸਾਹਿਬ,
ਸ਼ੌਕਤ ਅਲੀ
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਗਰ ਵਿਖੇ ਪਹੁੰਚਣ ਤੇ ਅਸੀਂ ਜੀ ਆਇਆਂ ਕਹਿੰਦੇ ਹਾਂ।
ਤੇ ਜੱਸੀ ਬਾਬਾ ਹਰੀਆ ਜੀ ਸੁਲਤਾਨਪੁਰ ਅਖਾੜੇ ਦੇ ਮੱਲ ਨੂੰ ਬੇਨਤੀ ਹੈ, ਇਹ ਜਲਦੀ ਨਾਲ ਤਿਆਰੀ ਵਰ ਤਿਆਰ ਰਹੋ। ਸਾਹਮਣੇ ਕਹਿੰਦੇ ਤਸਵੀਰ।
ਮੈਂ ਬੇਨਤੀ ਕਰੂੰਗਾ ਤਰਸੇਮ ਸਿੰਘ ਸੰਧੂ ਸਨ ਆਫ ਜੀਤ ਸਿੰਘ ਸੰਧੂ, ਉਹ ਵੀ ਆਪਣਾ ਮਾਣ।
ਆਓ ਜੀ ਅਗਲੀ ਕੁਸ਼ਤੀ ਵਾਲੇ ਮੱਲ ਕਮਲ ਪਹਿਲਵਾਨ ਜੀ ਆਲਮਗੀਰ ਕਿੱਧਰ, ਹੱਥ ਖੜਾ ਕਰਿਓ। ਕਮਲ ਪਹਿਲਵਾਨ ਜੀ ਆਲਮਗੀਰ, ਰੋਹਿਤ ਪਹਿਲਵਾਨ ਦੀ ਹੈ ਸੋਨੂ ਦਿੱਲੀ, ਦ੍ਰਿਸ਼ਾ ਗੁਰਦਾਸਪੁਰ।
ਢੋਲੀ ਢੋਲੀ ਪ੍ਰਬੰਧਕ, ਇਹ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੁਸ਼ਤੀ ਹੈ ਉਹਦੀ ਯਾਦਗਾਰੀ ਤਸਵੀਰਾਂ ਹੋ ਰਹੀਆਂ ਨੇ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ। ਵਿਸ਼ਾਲ ਜਨਤਾ ਨਗਰ, ਦੀਪਾ ਆਪਣਾ। ਹਾਂਜੀ, ਆਜੋ ਬੱਚੋ। ਵਿਸ਼ਾਲ ਪਹਿਲਵਾਨ ਜੀ ਆਓ ਵਿੱਚ ਭੱਜ ਕੇ ਆਜਾ, ਸ਼ਾਬਾਸ਼, ਬਹੁਤ ਵੱਡੇ ਸਤਿਕਾਰ ਨੇ। ਆਹ ਇੱਕ ਪਾਸੇ ਯੂਪੀ ਵਾਲਾ, ਦੂਸਰੇ ਪਾਸੇ ਨੇਪਾਲ ਵਾਲਾ। ਆਹ ਇਹ ਕੁਸ਼ਤੀ ਹੈ ਸਾਡੇ ਬਾਬਾ ਜੀ ਉਹਨਾਂ ਦੇ ਵੱਲੋਂ ਹੈ। ਕਰਨ ਕੈਨੇਡਾ, ਮਨਦੀਪ ਭਾਜੀ ਉਹਨਾਂ ਵੱਲੋਂ, ਸੁਪੁੱਤਰ ਸਾਈਂ ਕਸ਼ਮੀਰ ਸ਼ਾਹ ਜੀ ਦੇ ਪਰਿਵਾਰ ਵੱਲੋਂ ਕੁਸ਼ਤੀ। ਲੈ ਬਈ, ਸਾਡੀ ਕੁਸ਼ਤੀ ਦੀ ਦੇਖ ਰੇਖ ਸਾਡਾ ਭਰਾ ਕੁੰਦੂ ਵੀਰ ਰਾਮੇ ਵਾਲੀਆ ਦੇਖ ਰਿਹਾ ਹੈ। ਆ ਪਿਆਰ ਦੇ ਨਾਲ ਪਟਾਕਾ ਇੱਥੇ ਤੱਕ ਸੁਣਿਆ ਚਪੇੜ ਦਾ। ਹੂ ਬੱਲੇ ਬੱਲੇ, ਕਿੱਲ ਤਿਸ਼ਕਦੀ ਲੱਗਦੀ ਵਿਹਲੜਾਂ ਨੂੰ, ਕੰਮਾਂ ਵਾਲਿਆਂ ਨੂੰ ਕਿੱਥੇ ਕੰਮਾਂ 'ਚ ਵੇਲ ਹੁੰਦਾ। ਇਹ ਤਾਂ ਚੋਰ ਬਲੈਕੀ ਇਹੀ ਜਾਣਦੇ ਨੇ, ਕਿੱਥੇ ਪੁਲਿਸ ਨਾਕਾ, ਕਿੱਥੇ ਸੈਂਟਰ ਜੇਲ੍ਹ ਹੁੰਦਾ। ਬਿਨਾਂ ਕਰਮਾਂ ਤੋਂ ਮਿਲਦੀ ਨਾ ਢੋਈ ਗਾਮੇ, ਬਿਨਾਂ ਕਰਮਾਂ ਤੋਂ ਕਿੱਥੇ ਮੇਲ ਹੁੰਦਾ। ਇਹ ਗੱਲ ਮੁਕੱਦਰਾਂ ਦੀ, ਕਿਸਮਤ ਦੀ। ਵੱਡਾ ਦੰਗਲ ਤੇ ਅੱਜ ਬਾਬਾ ਜੀ ਉਹਨਾਂ ਵੱਲੋਂ ਵੱਡੀ ਕੁਸ਼ਤੀ ਚੱਲ ਰਹੀ ਆ। ਹੋ ਗਈ ਲਾ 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 ਲਾ, ਆਓ ਸਵਾਦ ਸਵਾਦ ਵੱਜਿਆ ਪਿਆ ਆ। ਹੋ ਗਈ ਬੱਲੇ ਬੱਲੇ, ਇੱਕ ਪਾਸੇ ਤਾਪਾ ਤੇ ਦੂਸਰੇ ਪਾਸੇ ਯੂਪੀ ਵਾਲਾ, ਯੂਪੀ ਇੱਕ ਪਾਸੇ ਨੇਪਾਲ, ਵੱਡੀ ਕੁਸ਼ਤੀ ਚੱਲ ਰਹੀ ਹੈ। ਇਹ ਬਾਬਾ ਜੀ ਉਹਨਾਂ ਵੱਲੋਂ ਕੁਸ਼ਤੀ ਹੈ। ਕਰਨ ਕੈਨੇਡਾ, ਮਨਦੀਪ ਸੁਪੁੱਤਰ ਸਾਈਂ ਬਾਬਾ ਕਸ਼ਮੀਰ ਸ਼ਾਹ ਜੀ ਹੁਣ ਕੈਨੇਡਾ ਤੋਂ ਚੱਲ ਕੇ ਆਏ ਆ। ਸਮੁੱਚੇ ਨਗਰ ਦੇ ਵਿੱਚ ਵੱਡਾ ਪਿਆਰ ਹੈ, ਦਿਲੋਂ ਧੰਨਵਾਦ। ਵੱਡੀ ਕੁਸ਼ਤੀ ਆ, ਚੋਟੀ ਦਾ ਦੰਗਲ ਆ, ਚੋਟੀ ਦਾ ਦੰਗਲ ਜਿਹਦੀ ਸ਼ੁਰੂਆਤ ਹੋਣ ਲੱਗੀ ਹੈ। ਵੱਡੇ ਵੱਡੇ ਮੱਲ ਪੁੱਜ ਗਏ, ਵੱਡੇ ਵੱਡੇ ਮੱਲ ਆਪਣੇ ਆਪਣੇ ਸਮੇਂ ਜਿਹੜੇ ਰੁਸਤਮ ਰਹੇ। ਬਰਾੜ ਭਾਈ ਉਹਨਾਂ ਦਾ, ਚਗਿਆੜੇ ਵੀਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮਾਣ ਬਖਸ਼ਿਆ। ਲਓ, ਅੱਜ ਦੀ ਵੱਡੀਆਂ ਕੁਸ਼ਤੀਆਂ ਦੀ ਜਿਹੜੀ ਸ਼ੁਰੂਆਤ। ਸੁਲਤਾਨਪੁਰ ਅਖਾੜੇ ਦੇ ਮੱਲ ਨੂੰ ਬੇਨਤੀ ਹੈ, ਇਹ ਜਲਦੀ ਨਾਲ ਤਿਆਰੀ ਵਾਰ ਤਿਆਰ ਰਹੋ। ਸੁਲਤਾਨਪੁਰ ਅਖਾੜੇ ਦੇ ਮੱਲ ਨੂੰ ਬੇਨਤੀ ਹੈ, ਇਹ ਜਲਦੀ ਨਾਲ ਤਿਆਰੀ ਵਾਰ ਤਿਆਰ ਰਹੋ। ਆਲਮਗੀਰ ਕਿੱਧਰ? ਹੱਥ ਖੜਾ ਕਰਿਓ। ਕਮਲ ਪਹਿਲਵਾਨ ਜੀ ਆਲਮਗੀਰ। ਹਾਂਜੀ, ਕਮਲ ਪਹਿਲਵਾਨ ਜੀ ਆਲਮ। ਭਾਵੇਂ ਚਾਰ ਚਾਰ ਪਰਚੀਆਂ ਹੋਣ ਤੇ ਚਾਰ ਚਾਰ ਹੀ ਕਰਵਾ ਦੇਣੀਆਂ ਆਪਾਂ ਕੁਸ਼ਤੀਆਂ। ਆਜੋ, ਸਾਡੇ ਕੋਲ ਖਾੜਾ ਬਹੁਤ ਵੱਡਾ ਹੈ। ਅਗਲੀ ਕੁਸ਼ਤੀ ਗੁਰਸ਼ਾਨ ਪਹਿਲਵਾਨ ਜੀ ਸਿੱਧਵਾਂ ਬੇਟ, ਜੱਸੀ ਪਹਿਲਵਾਨ ਜੀ ਬਾਬਾ ਹਰੀਆ ਸੁਲਤਾਨਪੁਰ ਅਖਾੜੇ ਵਾਲੇ ਮੱਲ ਨੂੰ ਬੇਨਤੀ ਹੈ ਵੀ ਜਲਦੀ ਨਾਲ ਤਿਆਰੀ ਕਰ ਲੈਣਾ। ਇੱਧਰ ਸਟੇਜ ਤੇ ਬਿਰਾਜਮਾਨ ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਮੁਖਤਿਆਰ ਸਿੰਘ ਜੀ, ਪ੍ਰੀਤਮ ਸਿੰਘ ਜੀ ਜੰਮੂ, ਗੁਰਦਿਆਲ ਸਿੰਘ ਜੀ ਸਰਪੰਚ ਰਾਮਮੂਰਤੀ ਜੀ, ਗੁਲਜ਼ਾਰ ਸਿੰਘ ਜੀ ਪੰਚ ਸਾਹਿਬ ਨੂੰ ਬੇਨਤੀ ਹੈ ਕਿ ਤੁਹਾਡਾ ਬਹੁਤ ਵੱਡਾ ਸਤਿਕਾਰ ਹੈ। ਉੱਥੇ ਸਾਡੇ ਗੁਰਮੀਤ ਸਿੰਘ ਜੀ ਐਸਆਈ ਸਾਹਿਬ, ਹਰਜੀਤ ਸਿੰਘ ਜੀ ਜੰਮੂ ਜਿਹੜੇ ਸਟੇਟ ਸੈਕਟਰੀ ਨੇ, ਰਾਮ ਪ੍ਰਤਾਪ ਜੀ ਉਹਨਾਂ ਦਾ, ਸੁਖਪਾਲ ਸਿੰਘ ਜੀ ਲੰਬੜਦਾਰ ਸਾਹਿਬ, ਬਾਬਾ ਕਮਲ ਕਰੇ ਜੀ ਤੇ ਨਾਲ ਬਲਜੀਤ ਸਿੰਘ ਜੀ।
ਮੀਤ ਸਿੰਘ ਏਐਸਆਈ ਰਿਟਾਇਰ, ਵਾਸੀ ਸ਼ਮਸ਼ਾਬਾਦ, ਸਨ ਆਫ ਮੁਖਤਿਆਰ ਸਿੰਘ। ਇਹ ਬੰਤੇ ਸ਼ਾਹ, ਬੰਤੇ ਸ਼ਾਹ ਸਾਡੇ ਬਾਬਾ ਜੀ, ਜਾਂ ਸ਼ੀਰਾ ਪਰਿਵਾਰ ਉਸੇ ਛਿੰਝ ਨੂੰ ਚਲਾ ਰਿਹਾ ਹੈ। ਜੇ ਕਿ ਸਾਡੇ ਪਿੰਡ ਛਿੰਝ ਬਾਬਾ ਚਿੰਤਾ ਜੀ ਰੁੜਕੇ ਵਾਲੀ ਸਰਕਾਰ, ਜਿਸ ਦੇ ਚਿਰਾਗ ਅਸੀਂ ਹੁਣ ਪਿੰਡ ਸ਼ਮਸ਼ਾਬਾਦ ਚ ਲਿਆਂਦੇ ਆ, ਉਹਦੇ ਨਾਂ ਤੇ ਲੱਖਾਂ ਦੇ ਦਾਤੇ ਦੀ ਬੜੀ ਨਗਰ ਤੇ ਐਨ ਆਰ I ਵੀਰਾਂ ਦੇ ਬਹੁਤ ਮਿਹਰ ਆ। ਸਾਲਾਨਾ ਛਿੰਝ ਮੇਲਾ ਇਸ ਦਿਨ ਤੇ ਮਨਾਇਆ ਜਾਂਦਾ ਤੇ ਬੜੇ ਤਗੜੇ ਪਹਿਲਵਾਨ ਛਿੰਝ ਦੇਖਣ ਆਉਂਦੇ, ਸਾਰੇ ਲਾਗੇ ਲਾਗੇ ਦੇ ਪਤਵੰਤੇ ਸੱਜਣ।
ਅੱਜ ਜੋ ਸਾਡੇ ਨਗਰ ਸ਼ਮਸ਼ਾਬਾਦ ਵਿਖੇ ਛਿੰਝ ਮੇਲਾ ਹੋ ਰਿਹਾ ਹੈ, ਸਮੁੱਚੀ ਸੰਗਤ ਵੱਲੋਂ ਰਲ ਮਿਲ ਕੇ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵਿਦੇਸ਼ ਦੇ ਜੋ ਵੀਰ ਗਏ ਹਨ ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ ਭੇਜਿਆ ਜਾਂਦਾ ਹੈ ਔਰ ਸਹਿਯੋਗ ਕੀਤਾ ਜਾਂਦਾ ਹੈ।
ਇਧਰ ਇੱਕ ਭਰਾ ਦੀ ਤਾੜੀਆਂ ਮਾਰ ਦਿਓ।
ਮੈਂ ਸਮੁੱਚੇ ਐਨ ਆਰ I ਵੀਰਾਂ ਦਾ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।
ਤਿੰਨ ਤਿੰਨ ਛੇ ਤਿੰਨ ਨੌ ਤਿੰਨ ਬਾਰਾਂ ਤਿੰਨ ਪੰਦਰਾਂ ਤਿੰਨ ਅਠਾਰਾਂ ਤਿੰਨ ਇੱਕੀ ਤੋਂ ਚੱਕ ਕੇ ਬਣ ਤਾੜੀਆਂ ਮਾਰ ਦਿਓ ਜ਼ੋਰਦਾਰ ਭਰਾ ਦੇ ਲਈ।
ਔਰ ਇਸ ਛਿੰਝ ਮੇਲੇ ਤੋਂ ਪਹਿਲਾਂ ਸ੍ਰੀ ਅਖੰਡ ਜਾਪ ਪ੍ਰਾਰੰਭ ਕਰਵਾਏ ਗਏ ਔਰ ਬਹੁਤ ਸ਼ਰਧਾ ਭਾਵਨਾ ਨਾਲ ਅੱਜ ਸੰਪੂਰਨ ਭੋਗ ਪਾਏ ਗਏ ਹਨ।
ਸੱਠ ਬਾਹਠ ਕਿਲੋ weight ਬਣ ਜਾਂਦਾ ਹੈ। ਦੰਦਾਂ ਦੇ ਨਾਲ ਜੋੜੇ ਪਲੇਟਾਂ ਦਿਖਾ ਰਿਹਾ ਜਾਂਦਾ ਰਿਹਾ, ਦੱਸਦੇ ਜਾਈ ਕਿਹੜਾ ਭਰਾ ਭੈਣ ਲਾਉਂਦਾ, ਸਾਨੂੰ ਵੀ ਪਤਾ ਲੱਗ ਜਾਏ, ਅਸੀਂ ਰੋਟੀ ਚੱਪਣ ਬਣਾਉਂਦੇ ਜਾ ਰਹੇ।
ਉਪਰੰਤ ਦੀਵਾਨ ਵੀ ਸਜਿਆ ਹੈ। ਹੁਣ ਪਟ ਛਿੰਝ ਮੇਲਾ ਸ਼ੁਰੂ ਹੋ ਚੁੱਕਾ ਹੈ ਤੇ ਇਸ ਪਟਕੇ ਵਿੱਚ ਜੋ ਪਹਿਲੇ ਨੰਬਰ ਦੀ ਪਟਕੇ ਦੀ ਕੁਸ਼ਤੀ ਹੈ ਉਹ ਅੰਮ੍ਰਿਤਪਾਲ ਸਿੰਘ ਜੰਮੂ ਅਤੇ ਅਰਸ਼ਦੀਪ ਸਿੰਘ ਜੰਮੂ, ਇਹਨਾਂ ਦੇ ਦਾਦਾ ਜੀ ਸਵਰਗਵਾਸੀ ਬਖਸ਼ੀਸ਼ ਸਿੰਘ ਜੰਮੂ ਔਰ ਇਹਨਾਂ ਦੇ ਪਿਤਾ ਜੀ ਸਵਰਗਵਾਸੀ ਜਸਵਿੰਦਰ ਸਿੰਘ ਜੰਮੂ, ਸਵਰਗਵਾਸੀ ਸੁਖਰਾਜ ਸਿੰਘ ਜੰਮੂ, ਇਹਨਾਂ ਵੱਲੋਂ ਜੋ ਪਟਕੇ ਦੀ ਕੁਸ਼ਤੀ ਹੈ।
ਇਹ ਸੱਤ ਸੱਤ ਕਿਲੋ weight ਦੰਦਾਂ ਨਾਲ ਚੱਕਣ ਡਏ ਨੇ। ਬਹੁਤ ਬਹੁਤ ਸਤਿਕਾਰ ਇਹਨਾਂ ਭਰਾਵਾਂ ਦਾ। ਇਧਰ ਇੱਕ ਛੋਟੀ ਜਿਹੀ ਬੱਚੀ ਆਈ ਹੈ, ਜਿਹਦੇ ਸਿਰ 'ਚ ਪ੍ਰੋਬਲਮ ਹੈ, ਇਹਦੇ ਮਾਪੇ ਨਹੀਂ ਹੈਗੇ, ਦਾਦਾ ਜੀ ਨਾਲ ਲੈ ਕੇ ਆਉਂਦੇ ਨੇ। ਸਾਡੀ ਅਣਗਹਿਲੀ ਦੇ ਵਿੱਚ ਰਹੂਗਾ। ਦਸ ਕੁ ਪੰਜਾਹ ਦਾ ਜ਼ਰੂਰ ਮਾਣ ਕਰਨਾ ਇਹ ਛੋਟੀ ਜਿਹੀ ਬੱਚੀ ਦੇ ਲਈ। ਬਹੁਤ ਬਹੁਤ ਸਤਿਕਾਰ, ਬਹੁਤ ਵੱਡਾ ਧੰਨਵਾਦ ਹੈ। ਆਓ ਜੀ, ਰਈਏ ਵਾਲਾ ਨਿਸ਼ੂ ਕਿੱਧਰ ਆ ਜਾ ਕਰੇ ਜੀ।
ਮੈਂ ਇਹਨਾਂ ਸਾਰੇ ਦਾਨੀ ਸੱਜਣਾ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਸਾਰੀ ਸੰਗਤ ਨੂੰ ਜੀਓ ਆਇਆਂ ਆਖਦਾ ਹਾਂ।
ਮਨੀ ਪੇਜ ਮਾਰ ਨੂੰ ਖੁਸ਼ੀ ਉਗਰਵਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀ ਉਗਰਵਾਲ।
ਜੀ ਉੱਪਲ ਕੈਨੇਡਾ ਤੋਂ, ਜਿਨ੍ਹਾਂ ਤੇ ਸਾਨੂੰ ਬਹੁਤ ਸਾਰਾ ਮਾਣ ਹੈ ਔਰ ਹਰ ਸਮੇਂ ਇੱਦਾਂ ਦੀਆਂ ਸੇਵਾਵਾਂ ਨਿਭਾਉਂਦੇ ਰਹਿੰਦੇ ਹਨ, ਉਹਨਾਂ ਵੱਲੋਂ ਦਸ ਹਜ਼ਾਰ ਰੁਪਈਆ ਛਿੰਝ ਕਮੇਟੀ ਵਾਸਤੇ ਭੇਜਿਆ ਜਾਂਦਾ। ਧੰਨਵਾਦ ਹੈ ਜੀ। ਚਰਨ ਸਿੰਘ ਯੂਪੀ ਵਾਲੇ, ਉਹ ਵੀ ਆਪਣੇ ਦਹਾਂ ਨੌਂ ਦੀ ਕਿਰਤ ਕਮਾਈ ਨੂੰ ਸਨਮਾਨ ਕੀਤਾ ਜਾਵੇ। ਔਰ ਬੋਲੇ ਸੋ ਨਿਹਾਲ। ਸੋ ਮੈਂ ਆਪਣੇ ਵੱਲੋਂ, ਸਮੁੱਚੀ ਛਿੰਝ ਕਮੇਟੀ ਵੱਲੋਂ ਔਰ ਸਮੁੱਚੇ ਨਗਰ ਵੱਲੋਂ ਬਾਬਾ ਜੀ ਦਾ ਤਹਿ ਦਿਲ ਤੋਂ ਧੰਨਵਾਦ ਹੈ, ਜਿਹੜੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਲ। ਹੁਣ ਮੈਂ ਬੇਨਤੀ ਕਰੂੰਗਾ ਤਰਸੇਮ ਸਿੰਘ ਸੰਧੂ ਸਨ of Jeet Singh Sandhu, ਉਹ ਵੀ ਆਪਣਾ ਮਾਨ ਸਨਮਾਨ ਲੈ ਲੈਣ। ਰਾਜ ਸਨਮਾਨ ਕੀਤਾ ਜਾਂਦਾ ਹੈ ਜੀ। ਵਾਹ ਜੀ ਵਾਹ। ਗੁਰਮੀਤ ਸਿੰਘ ਜੀ ਐਸ ਐਚ ਓ ਸਾਹਿਬ,
ਸ਼ੌਕਤ ਅਲੀ ਉਪਲਾ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਗਰ ਵਿਖੇ ਪਹੁੰਚਣ ਤੇ ਅਸੀਂ ਜੀ ਆਇਆਂ ਕਹਿੰਦੇ ਹਾਂ ਔਰ ਬਹੁਤ ਹੀ ਸੁਚੱਜੇ ਢੰਗ ਨਾਲ ਤੁਸੀਂ ਇਹ ਜੋ ਕਾਰਜ ਹੈ ਉਹ ਸੰਭਾਲਣਾ ਹੈ। ਪੰਚਾਇਤ ਮੈਂਬਰਾਂ ਨੂੰ ਬੇਨਤੀ ਕਰਾਂਗੇ ਉਹ ਡਿਊਟੀ ਨੂੰ ਸਮਝਦੇ ਹੋਏ ਸਾਡੇ ਦਰਮਿਆਨ ਪਹੁੰਚੇ ਹਨ। ਜੀ ਆਇਆਂ ਨੂੰ ਆਖਦੇ ਹਾਂ ਔਰ ਮਾਨ ਸਨਮਾਨ ਕੀਤਾ ਜਾਂਦਾ ਹੈ ਨਗਰ ਸ਼ਮਸ਼ਾਬਾਦ ਦੇ ਪ੍ਰਬੰਧਕਾਂ ਵੱਲੋਂ ਦਾ ਜੋ ਮਾਨ ਸਨਮਾਨ ਹੈ ਉਹ ਕੀਤਾ ਜਾ ਰਿਹਾ ਹੈ। ਜੀ ਆਇਆਂ ਨੂੰ ਜੀ।
ਆਓ ਜੀ, ਸ਼ੌਕਤ ਅਲੀ ਉਪਲਾ, ਆਕਾਸ਼ਦੀਪ ਸ਼ਮ- ਸ਼ਮਸ਼ਾਬਾਦ। ਪਹਿਲਵਾਨਾਂ ਨੂੰ ਬੇਨਤੀ ਭੱਜ ਕੇ ਵਿੱਚ।
ਸਿਰਸੇ ਵਾਲੇ ਸਰਦਾਰ ਸਵਰਨ ਸਿੰਘ ਜੀ, ਅਮਰ ਚੰਦ ਜੀ ਕੈਲੇ, ਸਾਨੂੰ ਦੀਵਾਨ ਚੰਦ ਜੀ ਕੈਲੇ
ਬੱਲੇ ਬੱਲੇ ਕਰਵਾ ਦਿੱਤੀ ਆ ਚੋਟੀ ਦਾ ਨੰਗਲ, ਉੱਡਦੀ ਮਾਂ ਮਿੱਟੀ ਦੀ ਧੂੜ।
ਜੋ ਆਪਣਾ ਮਾਨ ਸਨਮਾਨ ਹੈ ਉਹ ਪ੍ਰਾਪਤ ਕਰ ਰਹੇ ਹਨ।
ਰੋਸ਼ਨਪ੍ਰੀਤ ਸ਼ਮਸ਼ਾਬਾਦ, ਹਰਮਨ ਸ਼ੰਕਰ, ਆਓ ਜੀ ਜਲਦੀ ਦੇ ਨਾਲ। ਤੇ ਮਾਈਕ ਤੇ ਸਾਡਾ ਭਰਾ ਬੜੀ ਬੜੀਆਂ ਗਾਇਦਾ ਲਿਖਤਾਂ ਲਿਖੀਆਂ ਨੇ, ਅੱਜ ਦੇ ਛਿੰਝ ਮੇਲੇ ਨੂੰ ਵੱਡਾ ਪਿਆਰ ਦੇਣ ਲਈ ਪੁੱਜੇ ਹੈ, ਬਹੁਤ ਬਹੁਤ ਸਤਿਕਾਰ ਹੈ।
ਵਾਹਿਗੁਰੂ ਵਾਹਿਗੁਰੂ। ਮੈਂ।
ਸਾਡੇ ਦੀਪਰਾਮ ਕਲੇਰ ਜੀ ਯੂ ਐਸ ਏ, ਸਰਦਾਰ ਮੱਖਣ ਸਿੰਘ ਜੀ ਯੂਕੇ ਸਾਬਕਾ ਕਬੱਡੀ ਖਿਡਾਰੀ, ਨਾਲ ਸੁਰਜੀਤ ਸਿੰਘ ਜੀ ਚਾਹਲ ਕੈਨੇਡਾ, ਮਲਕੀਤ ਸਿੰਘ ਜੀ ਜੰਮੂ ਸਨ ਸਰਦਾਰ ਬਖਸ਼ੀਸ਼ ਸਿੰਘ ਜੀ ਜੰਮੂ, ਜੰਮੂ ਪਰਿਵਾਰ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ ਹੈ। ਅਜਮੇਰ ਭਾਜੀ, ਵਿੱਕੀ ਭਾਜੀ ਹੁਣੀ ਤੇ ਨਾਲ ਸਾਰੀ ਸਾਡੀ ਛਿੰਝ ਕਮੇਟੀ ਇਸਤਾਨੀ ਤੋਂ ਪੁੱਜੀ ਹੋਈ ਹੈ, ਉਹਨਾਂ ਦਾ ਬਹੁਤ ਵੱਡਾ ਧੰਨਵਾਦ। ਨਹੀਂ ਲੈ ਸਾਹਮਣੇ ਮੁੰਡੇ ਨੇ ਪੰਜਾਬੀ ਦੇ ਅੱਖਿਆਂ ਨੂੰ ਇਕੱਠਾ ਕਰਕੇ ਰੱਖ ਦਿੱਤਾ ਹੈ। ਕਰਾਤੀ ਬੱਲੇ ਬੱਲੇ, ਇੱਕ ਪਾਸੇ ਯੂਪੀ ਵਾਲਾ ਉੱਪਰਲੇ ਪਾਸੇ, ਦੂਸਰੇ ਪਾਸੇ ਥਾਪਾ ਨੇਪਾਲੀ ਕਰਾਉਂਦਾ ਬੱਲੇ ਬੱਲੇ। ਅੱਜ ਦੀ ਵੱਡੀ ਕੁਸ਼ਤੀ ਦੇ ਦੋਨੇ ਮੱਲ ਆਓ ਜੀ ਜਲਦੀ ਦੇ ਨਾਲ। ਮੋਹਿਤ ਫੋਗਟ ਰਈਏਵਾਲ।